ਮੋਟਰਸਾਈਕਲ ਜਿੱਤਿਆ।
ਰੁਪਿੰਦਰ ਜੀ, ਇੱਕ ਮਿੰਟ ਨੋਟ ਕਰਿਓ। ਦਰਸ਼ਕਾਂ ਦੀ ਜਾਣਕਾਰੀ ਲਈ ਮੈਂ ਦੱਸਣਾ ਚਾਹੁੰਦਾ ਕਿ ਹਰ ਸਾਲ ਦੀ ਤਰ੍ਹਾਂ ਪਝੱਤਰ ਕਿਲੋ ਦਾ ਜੋ ਪਹਿਲਾ ਤੇ ਦੂਜਾ ਇਨਾਮ ਆ, ਪ੍ਰਦੀਪ ਢਿੱਲੋਂ ਵੱਲੋਂ ਆਪਣੇ ਸਵਰਗਵਾਸੀ ਭਰਾ ਸਰਬਜੀਤ ਸਿੰਘ ਪਟਵਾਰੀ ਦੀ ਯਾਦ ਦੇ ਵਿੱਚ ਦਿੱਤਾ ਜਾ ਰਿਹਾ, ਔਰ ਇਕਤਾਲੀ ਹਜ਼ਾਰ ਰੁਪਇਆ ਓਪਨ ਦਾ ਦੂਜਾ ਇਨਾਮ ਨੰਬਰਦਾਰ ਨਰਾਇਣ ਸਿੰਘ ਜੀ ਉਹਨਾਂ ਦੇ ਪਰਿਵਾਰ ਵੱਲੋਂ ਦਿੱਤਾ ਜਾ ਰਿਹਾ। ਇਕਵੰਜਾ ਹਜ਼ਾਰ ਰੁਪਏ ਦਾ ਪਹਿਲਾ ਇਨਾਮ ਜਸਵੀਰ ਸਿੰਘ ਜੀ ਜੱਸੀ ਮੰਨਵੀ, ਕੌਮੀ ਜਨਰਲ ਸਕੱਤਰ ਯੂਥ ਅਕਾਲੀ ਦਲ ਬਾਦਲ ਵੱਲੋਂ ਦਿੱਤਾ ਜਾ ਰਿਹਾ। ਬਹੁਤ ਬਹੁਤ ਧੰਨਵਾਦ ਇਹਨਾਂ ਸਹਿਯੋਗੀਆਂ ਦਾ।
ਉਧਰ ਕਹਿੰਦੇ ਦੂਜਾ ਸੈਮੀਫਾਈਨਲ ਮੈਚ ਸ਼ੁਰੂ ਹੋ ਚੁੱਕਿਆ ਹੈ। ਇੱਕ ਪਾਸੇ ਨੌਜਵਾਨ ਅਮਨ ਪੂਰੀ ਕੋਸ਼ਿਸ਼ ਕਰ ਰਿਹਾ ਹੈ, ਦੂਸਰੇ ਪਾਸੇ fatehgarh channa ਦਾ pali। ਕਹਿੰਦੇ ਦੁਨੀਆ ਦੇ ਵਿੱਚ ਗੱਲਾਂ ਹੋਈਆਂ ਵੀ ਮੁੰਡਾ ਛੋਟੀ ਉਮਰ ਦਾ ਵੀ ਵਧੀਆ ਕਬੱਡੀ ਖੇਡਦਾ, ਟੌਪ ਦਾ ਧਾਵੀ ਹੈ। ਪਰ ਆਪਾਂ ਖੇਡ ਮੈਦਾਨ ਦੇ ਵਿੱਚ ਦੇਖਦੇ ਹਾਂ ਸ਼ਾਮੀ ਮੇਰੇ ਵੀਰੋ khiranwali ਦਾ ਸੁਰਖਪੁਰ ਦੇ ਲਾਗੇ ਕਹਿੰਦੇ khiranwali ਪਿੰਡ ਹੈ, ਕਬੱਡੀ ਦੇ ਸਟਾਰਾਂ ਦਾ ਪਿੰਡ ਹੈ ਮੇਰੇ ਵੀਰੋ। ਜਿਵੇਂ ਸੁਰਖਪੁਰ ਪਿੰਡ ਹੈ, ਮਹਿੰਦਰ ਹੋਣਾ ਦਾ ਪਿੰਡ ਹੈ, ਗਾਂਧੀ ਹੋਣਾ ਦਾ ਪਿੰਡ ਹੈ, ਮੰਗੀ ਹੋਣਾ ਦਾ, ਦੁੱਲੇ ਹੋਣਾ ਦਾ ਪਿੰਡ ਹੈ ਮੇਰੇ ਵੀਰੋ, ਸੰਦੀਪ ਹੋਣਾ ਦਾ ਪਿੰਡ ਹੈ। ਉਸੇ ਤਰ੍ਹਾਂ khiranwali ਵੀ ਮੇਰੇ ਵੀਰੋ ਭਜੀ ਹੋਣਾ ਦਾ ਪਿੰਡ ਹੈ, gaggi ਹੋਣਾ ਦਾ ਪਿੰਡ ਹੈ, ਚੰਨੇ ਹੋਣਾ ਦਾ। ਪਰ ਖੇਡ ਕਬੱਡੀ ਦਾ ਸੁਪਰਸਟਾਰ ਹੈ, ਕਬੱਡੀ ਦਾ ਸੁਰ ਮੇਰੇ ਵੀਰੋ ਰੁਸਤਮ ਕਬੱਡੀ ਦੇ ਖਿਡਾਰੀ ਦਾ ਪੁੱਤਰ ਮੇਰੇ ਵੀਰੋ ਤੁਹਾਡੇ ਸਾਹਮਣੇ sultan ਕਬੱਡੀ ਪਾ ਰਿਹਾ ਹੈ। ਇੱਕ ਪਾਸੇ ਨੌਜਵਾਨ ਅਮਨ ਹੈ, ਦੂਸਰੇ ਪਾਸੇ sultan ਹੈ। sultan ਤੇ ਅਮਨ ਇੱਕ ਜੋੜ ਹੈ। ਬੱਲੇ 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 ਹੋ ਗਈ ਮਿੱਤਰੋ, ਮੁਕਾਬਲਾ ਸਖਤ ਹੁੰਦਾ ਹੋਇਆ, ਪੁਆਇੰਟ sultan ਦਾ। ਉਧਰ ਸਾਡੇ ਪ੍ਰਧਾਨ ਸਾਹਿਬ ਸਾਡੇ ਪ੍ਰਧਾਨ ਸਾਹਿਬ ਮੇਰੇ ਵੀਰੋ ਲਖਵਿੰਦਰ ਸਿੰਘ ਜੀ ਢੀਂਡਸਾ, ਕਿਉਂਕਿ ਦਿਮਾਗ ਹੁਣ ਜਿਹੜਾ ਕੰਮ ਨਹੀਂ ਕਰਦਾ, ਦੇਖਣੇ ਪੈਣੇ ਆ ਮੇਰੇ ਵੀਰੋ, ਇਹ ਜਿਹੜੇ ਦੇਖਣੇ ਪੈਣੇ ਆ। ਢੀਂਡਸਾ ਸਾਹਿਬ ਸੌ ਰੁਪਿਆ ਮੇਰੇ ਵੀਰੋ ਨੌਜਵਾਨ sultan ਦੇ ਲਈ ਪੁੱਜਦਾ ਕਰਦੇ ਆ। ਜੀਤਾ ਸੰਧੂ ਜੀ ਮਾਨ ਇੰਗਲੈਂਡ ਵਾਲੇ ਮਾਨ ਸਨਮਾਨ ਪੁੱਜਦਾ ਕਰਦੇ ਆ। ਲਖਵਿੰਦਰ ਆਸਟ੍ਰੇਲੀਆ ਜੀ ਪੰਜ ਸੌ ਰੁਪਿਆ ਕਹਿੰਦੇ ਜੇਤੂ ਦੇ ਲਈ ਪੁੱਜਦਾ ਕਰਦੇ ਆ, ਇਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਆ। ਪਰ ਆਪਾਂ ਖੇਡ ਮੈਦਾਨ ਦੇ ਵਿੱਚ ਦੇਖੀਏ ਇਸ ਲਈ ਸੋਨੀ ਜਤਿੰਦਰ ਸੋਨੀ ਸਨੇਤ ਨੇ ਕਹਿੰਦੇ ਕਬੱਡੀ ਦੇ ਇਤਿਹਾਸ ਦੇ ਵਿੱਚ ਸਭ ਤੋਂ ਮਹਿੰਗਾ ਜੱਫਾ ਲਾਇਆ ਕੈਨੇਡਾ ਦੇ ਟੋਰਾਂਟੋ ਦੇ ਖੇਡ ਮੈਦਾਨਾਂ ਦੇ ਵਿੱਚ ਮੇਰੇ ਵੀਰੋ। ਪਰ ਆਪਾਂ ਇਸ ਨੌਜਵਾਨ ਦੀ ਗੱਲ ਕਰੀਏ, ਸੋਨੀ ਇਸ ਵੇਲੇ ਕਹਿੰਦੇ ਜ਼ਿਲ੍ਹੇ ਪਟਿਆਲੇ ਦੇ fatehgarh channa ਪਿੰਡ ਦਾ ਕਬੱਡੀ ਪਾ ਰਿਹਾ। ਉਧਰ channa ਭੇਟਾਂ ਵਾਲਾ ਮੇਰੇ ਵੀਰੋ, channa ਭੇਟਾਂ ਵਾਲਾ ਖੇਡ ਮੈਦਾਨ ਦੇ ਵਿੱਚ ਕਹਿੰਦੇ ਚੜ੍ਹਦੀ ਕਲਾ ਕਬੱਡੀ ਕਲੱਬ ਦੇ ਲਈ ਖੇਡਦਾ। ਯੂਰਪ ਦੇ ਖੇਡ ਮੈਦਾਨਾਂ ਦੇ ਵਿੱਚ ਨਾ ਚੱਲਣ ਵਾਲੀ ਗੱਲ ਹੈ। ਇਧਰ ਲਖਵਿੰਦਰ ਦਲਵਿੰਦਰ ਸਿੰਘ ਜੀ ਆਸਟ੍ਰੇਲੀਆ ਵਾਲੇ ਸੌ ਰੁਪਏ ਦਾ ਮਾਨ ਸਨਮਾਨ ਇਸ ਰੇਡਰ ਦੇ ਲਈ, ਜਾਫੀ ਦੇ ਲਈ ਭੇਜਦੇ ਆ। ਸਾਮੀ khiranwali ਦਾ ਮੇਰੇ ਵੀਰੋ ਕਬੱਡੀ ਪਾ ਰਿਹਾ, khiranwali ਦਾ ਸਾਮੀ। ਪਹਿਲਾ ਮੈਚ ਵੀ ਸੈਮੀ ਦੁਆਬਾ ਤੇ ਮਾਲਵੇ ਦੇ ਵਿਚਕਾਰ ਹੋਇਆ, ਦੂਜਾ ਮੈਚ ਵੀ ਕਹਿੰਦੇ ਦੁਆਬਾ ਤੇ ਮਾਲਵੇ ਦੀਆਂ ਟੀਮਾਂ ਦੇ ਦਰਮਿਆਨ ਖੇਡਿਆ ਜਾ ਰਿਹਾ। ਅੱਜ ਕਹਿੰਦੇ ਨੇ ਵੀ ਉਧਰ kabaddi ਤਿੰਨ ਸੌ ਪੈਂਹਠ ਡਾਟ ਕਾਮ ਤੇ ਜਿਹੜੇ ਅੱਸੀ ਹਜ਼ਾਰ ਦਰਸ਼ਕ ਵੀਰਾਂ ਦੀ ਜਿਹੜੀ ਵੱਡੀ ਗਿਣਤੀ ਹੋ ਗਈ ਹੈ। ਉਧਰ ਅਵਤਾਰ ਬਰਾੜ ਜੀ ਹਾਂਗਕਾਂਗ ਵਾਲੇ ਹਰ ਰੋਜ਼ ਕਹਿੰਦੇ ਮੈਚ ਦੇਖਦੇ ਆ, ਇਹਨਾਂ ਟੂਰਨਾਮੈਂਟਾਂ ਨੂੰ ਮੇਰੇ ਵੀਰੋ ਲਾਈਵ ਦੇਖਦੇ ਆ, ਉਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਆ। ਇਧਰ ਖੇਡ ਮੈਦਾਨ ਦੇ ਵਿੱਚ ਬੱਬਲ ਸੰਗਰੂਰ ਨੇ ਕਹਿੰਦੇ ਅਨਾਉਂਸ ਕੀਤਾ ਵੀ ਇਸ ਸਾਲ ਗੱਗੜਪੁਰ ਦੇ ਕਬੱਡੀ ਕੱਪ ਤੇ ਜਿਹੜੀ ਗੱਡੀ pali ਚ ਆਊਗਾ ਉਸ ਗੱਡੀ ਨੂੰ ਨਾਲ ਸਨਮਾਨਿਤ ਕੀਤਾ ਜਾਣਾ ਹੈ। ਮੇਰੇ ਵੀਰੋ pali fatehgarh channa ਵਾਲਾ ਕਬੱਡੀ ਪਾ ਕੇ ਸੁਪਰਸਟਾਰ ਕਬੱਡੀ ਦਾ, ਛੋਟੀ ਉਮਰ ਦੇ ਵਿੱਚ ਵੱਡੀਆਂ ਮੱਲਾਂ ਮਾਰਨ ਵਾਲਾ, channa ਵਿੱਚੋਂ ਚੰਨ, channa khiranwali ਦਾ, channa khiranwali ਦਾ ਇਸ ਵੇਲੇ ਕਬੱਡੀ ਪਾ ਰਿਹਾ। khiranwali ਦਾ ਸੁਪਰਸਟਾਰ ਅੰਮ੍ਰਿਤਪਾਲ ਦੇ ਨਾਲ ਮੁਕਾਬਲਾ ਤੇ ਪੁਆਇੰਟ ਚੰਨੇ khiranwali ਦੇ ਹਿੱਸੇ ਜਾ ਜੁੜਿਆ। ਉਧਰ ਜੀਤਾ ਸੰਧੂ ਜੀ ਇੰਗਲੈਂਡ ਵਾਲੇ ਕਹਿੰਦੇ ਜਿੰਨਾ sultan ਪੁਆਇੰਟ ਲਊਗਾ ਮੇਰੇ ਵੀਰੋ, ਹਰ ਇੱਕ ਪੁਆਇੰਟ ਤੇ ਜਿੰਨੇ sultan ਨੂੰ ਜੱਫੇ ਲੱਗਣਗੇ ਹਰ ਇੱਕ ਜੱਫੇ ਦਾ ਆਪਾਂ ਸੌ ਦੇ ਨਾਲ ਮਾਨ ਸਨਮਾਨ ਕਰਾਂਗੇ। ਲੈ ਵੀ ਵੀ ਵੇਖ ਖੇਡ ਮੈਦਾਨ ਦੇ ਵਿੱਚ ਨੌਜਵਾਨ ਹੈ sultan ਕਬੱਡੀ ਪਾ ਰਿਹਾ, ਦਿੱਲੀ ਦਾ ਵੀਰ ਹੈ, ਕਹਿੰਦੇ ਪ੍ਰੀਤੇ ਦਾ ਪੁੱਤ ਹੈ। ਉਧਰ ਕਹਿੰਦੇ ਖੇਡ ਮੈਦਾਨ ਦੇ ਵਿੱਚ ਤਾਰੀ ਬਾਬਾ ਫਤਿਹ ਸਿੰਘ ਹਸਨਾ ਸਾਹਿਬ ਘੁੱਗਸ਼ੋਰ ਵੱਲੋਂ ਖੇਡਦਾ, ਸੁੱਖੇ ਦਾ ਚੰਡਿਆ ਹੋਇਆ ਖਿਡਾਰੀ ਘੁੱਗਸ਼ੋਰ ਵਾਲੇ ਦਾ। ਇਧਰ ਸੌ ਰੁਪਿਆ ਦਲਵਿੰਦਰ ਸਿੰਘ ਜੀ ਆਸਟ੍ਰੇਲੀਆ ਨਾਲ ਜੀਤਾ ਯੂਕੇ ਵੱਲੋਂ ਮੇਰੇ ਵੀਰੋ ਦਿੱਤਾ ਜਾ ਰਿਹਾ ਇਸ ਜਾਫੀ ਦੇ ਲਈ। ਉਧਰ ਜਲੰਧਰ ਸਿੱਧੂ ਜੀ ਬਾਬਾ ਫਰੀਦ ਕਬੱਡੀ ਕਲੱਬ ਦੇ ਮੇਰੇ ਵੀਰੋ ਮੁੱਖ ਆਰਗੇਨਾਈਜ਼ਰ ਨੇ, ਮੁੱਖ ਪ੍ਰਬੰਧਕ ਨੇ, ਉਹ ਵੀ ਇਹਨਾਂ ਮੈਚਾਂ ਦਾ ਆਨੰਦ ਮਾਣ ਰਹੇ ਹੈ, ਉਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ। ਪਰ ਆਪਾਂ ਖੇਡ ਮੈਦਾਨ ਦੇ ਵਿੱਚ ਦੇਖਦੇ ਹਾਂ ਵੀ ਉਧਰ ਮੁਕਾਬਲਾ ਕਹਿੰਦੇ ਅੰਮ੍ਰਿਤਪਾਲ ਦੇ ਨਾਲ ਹੋ ਚੁੱਕਿਆ ਹੈ। ਅੰਮ੍ਰਿਤਪਾਲ ਨੂੰ ਕਹਿੰਦੇ ਗੱਗੜਪੁਰ ਦੇ ਵਿੱਚ ਬੱਬਲ ਉਹਨਾਂ ਨੇ, ਬਲਰਾਜ ਸੰਘੇ ਉਹਨਾਂ ਨੇ, ਸੀਤੇ ਉਹਨਾਂ ਨੇ, ਲੱਭੀ ਧਾਲੀਵਾਲ ਉਹਨਾਂ ਨੇ, ਗੁਰਜੀਤ ਮੰਗਟ ਉਹਨਾਂ ਨੇ ਮੇਰੇ ਵੀਰੋ ਮੋਟਰਸਾਈਕਲ ਦੇ ਨਾਲ ਮਾਨ ਸਨਮਾਨ ਕੀਤਾ ਹੈ। ਨਿਊ ਮਿਲੇਨੀਅਮ ਐਬਸਫੋਰਡ ਨਾਲ ਕਹਿੰਦੇ ਆਟੋਬਾਨ ਦੇ ਨਾਂ ਤੇ ਮੇਰੇ ਵੀਰੋ ਵੱਡੀ ਟੀਮ ਇਸ ਸਾਲ ਪੰਜਾਬ ਦੇ ਕਬੱਡੀ ਕੱਪਾਂ ਦੇ ਵਿੱਚ ਹੋਣ ਦੇ ਵਿੱਚ ਆਵੇਗੀ। ਇਧਰ pali fatehgarh channa ਦਾ ਇਸ ਵੇਲੇ ਕਬੱਡੀ ਪਾ ਰਿਹਾ ਐਬਸਫੋਰਡ ਕਬੱਡੀ ਕਲੱਬ ਵੱਲੋਂ ਕਹਿੰਦੇ ਵਿਦੇਸ਼ੀ ਸਫ਼ਰ ਸ਼ੁਰੂ ਕੀਤਾ ਹੈ ਮੇਰੇ ਵੀਰੋ ਇਸ ਨੌਜਵਾਨ ਨੇ। ਕਬੱਡੀ ਪਝੱਤਰ ਕਿਲੋ ਦੇ ਵਿੱਚੋਂ ਇੱਕ ਸੌ ਪਚਵੰਜਾ ਪਾਉਂਡ ਤੋਂ ਮੇਰੇ ਵੀਰੋ ਸ਼ੁਰੂ ਕੀਤਾ ਹੈ। ਅੱਜ ਕਬੱਡੀ ਆਲ ਓਪਨ ਦਾ ਅਕੈਡਮੀਆਂ ਦਾ ਟੌਪ ਦਾ ਧਾਵੀ ਹੈ।
ਜਿਹਨੇ ਡਰਾ ਕੱਢਿਆ ਸੀ ਬੱਚੇ ਨੇ, ਉਹਨੂੰ ਸਟੇਜ ਤੇ ਲਿਆਓ ਜੀ। ਹਾਂ, ਪਰਚੀਆਂ ਕੱਟੀਆਂ ਜਿਨ੍ਹਾਂ ਨੇ, ਸੌਰੀ, ਜਿਹੜੇ ਬੱਚਿਆਂ ਨੇ ਪਰਚੀਆਂ ਕੱਟੀਆਂ ਉਹ ਬੱਚੇ ਆਉਣ।
ਪ੍ਰਧਾਨ ਸਾਹਿਬ ਦੇ ਡੈਡੀ ਸਰਦਾਰ ਜੋਗਿੰਦਰ ਸਿੰਘ ਜੀ ਢੀਂਡਸਾ ਸਾਹਿਬ pali fatehgarh channa ਦੇ ਲਈ ਕਹਿੰਦੇ ਵੱਡੇ ਮਾਣ ਸਨਮਾਨ ਪੁੱਜਦੇ ਕਰਦੇ ਆ pali fatehgarh channa ਦੇ ਲਈ। ਉਧਰ ਅਗਲੀ ਰੇਡ ਕਿਸ ਨੌਜਵਾਨ ਨੇ ਪਾਉਣੀ ਹੈ? ਨੌਜਵਾਨ ਸੋਨੀ ਮੇਰੇ ਵੀਰੋ ਇਸ ਵੇਲੇ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ ਕਿ ਖੇਡ ਖੇਡਾਂ ਵਿੱਚੋਂ ਵੱਡੀ, ਜਿਹਨੂੰ ਆਖਦੇ ਕਬੱਡੀ, ਖੇਡੀ ਲਾ ਕੇ ਜਾਂਦੀ ਪੂਰਾ ਤਾਣ ਮਿੱਤਰੋ, ਕੌਡੀ ਭੰਗੜਾ ਪੰਜਾਬੀਆਂ ਦੀ ਸ਼ਾਨ ਮਿੱਤਰੋ। ਜੀਤਾ ਸੰਧੂ ਜੀ ਯੂਕੇ ਵਾਲੇ ਮੰਡੀਆਂ ਦੇ ਕਬੱਡੀ ਹਾਂਜੀ, ਇੱਧਰ ਕਹਿੰਦੇ ਸਾਡੇ ਦਿਦਾਰ ਸਿੰਘ ਜੀ ਪਟਵਾਰੀ ਜੀ ਕਹਿ ਰਹੇ ਆ ਵੀ ਉੱਨੀ, ਵੀਹ, ਇੱਕੀ ਤਰੀਕ ਮੇਰੇ ਵੀਰੋ ਮੰਡੀਆਂ ਦੇ ਕਬੱਡੀ ਕੱਪ ਦੀ ਹੋਣੀ ਹੈ। ਜੱਸਾ ਯਾਦਗਾਰੀ ਕਬੱਡੀ ਕੱਪ, ਗਿਆਰ੍ਹਵਾਂ ਕਬੱਡੀ ਕੱਪ ਹੋ ਰਿਹਾ ਸੁੱਖੀ ਜੀ, ਉੱਥੇ ਵੀ ਰੌਣਕਾਂ ਭਾਰੀ ਲੱਗਣੀਆਂ। ਪੂਰੇ ਇਲਾਕੇ ਭਰ ਦੇ ਦਰਸ਼ਕ ਵੀਰਾਂ ਨੇ ਪੁੱਜਣਾ, ਪੂਰੇ ਪੰਜਾਬ ਤੋਂ ਦਰਸ਼ਕ ਵੀਰਾਂ ਨੇ ਪੁੱਜਣਾ। ਪ੍ਰਧਾਨ ਸਾਹਿਬ, ਅੱਜ ਰੌਣਕਾਂ ਭਾਰੀ ਆ langrian ਦੇ ਕਬੱਡੀ ਕੱਪ ਦੀਆਂ। ਦੋ ਮਹੀਨੇ ਸਾਡੇ ਵੀਰਾਂ ਨੇ ਪਹਿਲਾਂ ਫੋਨ ਕੀਤਾ ਸੀ ਵੀ langrian ਦੇ ਵਿੱਚ ਜ਼ਰੂਰ ਪੁੱਜਣਾ। ਮੈਂ ਕਿਹਾ ਵੀ ਜ਼ਰੂਰ ਪੁੱਜਾਂਗੇ, ਵਾਹਿਗੁਰੂ ਦੀ ਮਿਹਰ ਚਾਹੀਦੀ ਹੈ। ਅੱਜ ਐਨ ਮਨ ਖੁਸ਼ ਹੋ ਗਿਆ ਜੀ, ਰੱਜ ਗਿਆ। ਐਨਾ ਵਧੀਆ ਪ੍ਰਬੰਧ, ਐਨੇ ਵਧੀਆ ਲੋਕ, ਐਨਾ ਵਧੀਆ ਜਿਹੜਾ ਡਿਸਪਲਿਨ ਇੱਥੇ ਮੇਰੇ ਵੀਰੋ ਵੇਖਣ ਨੂੰ ਮਿਲਿਆ, ਸਵਾਦ ਆਉਣ ਵਾਲੀ ਗੱਲ ਹੈ, ਸਵਾਦ ਆਉਣ ਵਾਲੀ ਗੱਲ ਹੈ। ਉਧਰ ਖੇਡ ਮੈਦਾਨ ਦੇ ਵਿੱਚ ਆਪਾਂ ਵੇਖਦੇ ਹਾਂ ਸੋਨੀ ਤੇ ਨੌਜਵਾਨ ਮੇਰੇ ਵੀਰੋ ਅਮਨ, ਉਧਰ ਸਾਮੀ ਅਗਲੀ ਰੇਡ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ। ਮੰਡੀਆਂ ਦੇ ਲਈ ਕਹਿੰਦੇ ਉਧਰ ਕਹਿੰਦੇ ਮੰਡੀਆਂ ਦੇ ਲਈ ਸਾਡੇ ਸੁੱਖੀ ਝੁੰਦਾ ਜੀ ਆਖਦੇ ਆ ਵੀ ਨੌਜਵਾਨਾਂ ਮੰਡੀਆਂ ਦੇ ਵਿੱਚ ਵੀ ਜ਼ਰੂਰ ਪੁੱਜਣਾ ਹੈ। ਪੁੱਜਾਂਗੇ ਜੀ ਜ਼ਰੂਰ, ਤੁਹਾਡਾ ਪਿਆਰ ਹੈ, ਤੁਹਾਡਾ ਪਿਆਰ ਹੈ। ਇਧਰ ਖੇਡ ਮੈਦਾਨ ਦੇ ਵਿੱਚ ਆਪਾਂ ਵੇਖਦੇ ਹਾਂ ਲਸਾੜੇ ਵਾਲਾ ਜਿੰਦਰਾ ਕੀ ਫੈਸਲਾ ਕਰਦਾ ਵੀ ਪੁਆਇੰਟ ਜਾਫੀ ਦੇ ਹਿੱਸੇ ਜਾ ਜੁੜਿਆ। ਪੁਆਇੰਟ ਮੇਰੇ ਵੀਰੋ ਇਸ ਲਈ ਜਾਫੀ ਦੇ ਹਿੱਸੇ ਜਾ ਜੁੜਿਆ। ਹਰਪਾਲ ਸਿੰਘ pali ਨਾਂ, ਕਹਿੰਦੇ fatehgarh channa ਪਿੰਡ ਹੈ। ਗੁਰਲਾਲ ਨੇ ਜਦੋਂ ਕਬੱਡੀ ਪਾਈ ਤੇ ਪ੍ਰੋਫੈਸਰ ਮੱਖਣ ਸਿੰਘ ਨੇ ਆਖਿਆ, ਮੁੰਡੇ ਮੁੱਛ ਫੁੱਟ ਗੱਭਰੂ ਸੋਹਣੇ ਸ਼ਹਿਰ ਪਟਿਆਲੇ ਦੇ, ਦਿਲ ਵੱਟੇ ਦਿਲ ਨਹੀਂ ਵਟਾਉਂਦੇ ਸ਼ਹਿਰ ਪਟਿਆਲੇ ਦੇ, ਦਿਲ ਵੱਟੇ ਦਿਲ ਨਹੀਂ ਵਟਾਉਂਦੇ ਸ਼ਹਿਰ ਪਟਿਆਲੇ ਦੇ। ਇਹ ਲਾਈਨਾਂ, ਇਹ ਗੀਤ ਕਹਿੰਦੇ ਗਿੱਲ ਸੁਰਜੀਤ ਨੇ ਲਿਖਿਆ ਸੀ, ਚਿੜਕ ਪਿੰਡ ਦੇ ਸੁਰਜੀਤ ਗਿੱਲ ਸੁਰਜੀਤ ਨੇ ਲਿਖਿਆ। ਭਾਵੇਂ ਅੱਜ ਕੱਲ ਪਟਿਆਲੇ ਜਾ ਵਸਿਆ, ਪਰ ਖੇਡ ਕਬੱਡੀ ਦੇ ਨਾਲ ਪਿਆਰ ਦੀ ਗੱਲ ਹੈ। ਉਧਰ ਖੇਡ ਮੈਦਾਨ ਦੇ ਵਿੱਚ ਆਪਾਂ ਵੇਖਦੇ ਹਾਂ ਅਮਨ ਤੇ ਦੂਸਰੇ ਪਾਸੇ pali fatehgarh channa ਵਾਲਾ।
ਦੋ ਸੌ ਰੁਪਈਆ ਪ੍ਰੋਫੈਸਰ ਜਗਤਾਰ ਸਿੰਘ ਜੀ, ਸ੍ਰੀ ਗੁਰੂ ਅੰਗਦ ਦੇਵ ਪਬਲਿਕ ਸਕੂਲ ਵਾਲੇ।
ਜੋਗਿੰਦਰ ਸਿੰਘ ਜੀ ਢੀਂਡਸਾ ਸਾਹਿਬ ਪ੍ਰਧਾਨ ਸਾਹਿਬ ਦੇ ਡੈਡੀ ਜੀ,
ਇਸ ਰੇਡਰ ਨੂੰ ਜਿਹੜਾ ਹੁਣੇ ਪੁਆਇੰਟ ਲੈ ਕੇ ਆਇਆ।
ਜੋਗਿੰਦਰ ਸਿੰਘ ਜੀ ਢੀਂਡਸਾ ਸਾਹਿਬ ਪ੍ਰਧਾਨ ਸਾਹਿਬ ਦੇ ਡੈਡੀ ਜੀ ਮੇਰੇ ਵੀਰੇ ਵੱਡੇ ਮਾਨ ਸਨਮਾਨ pali ਦੇ ਲਈ ਪੁੱਜਦੇ ਕਰ ਰਹੇ ਹੈ। ਇਸ ਤੋਂ ਬਾਅਦ ਸੱਤਰ ਦਾ ਫਾਈਨਲ ਖੇਡਿਆ ਜਾਣਾ ਹੈ, ਉਹ ਵੀ ਦੋਨੋਂ ਟੀਮਾਂ ਗਰਾਊਂਡ ਦੇ ਵਿੱਚ ਆਉਣ। ਇਧਰ ਅਮਰਤ ਮੇਰੇ ਵੀਰੇ ਇਸ ਵੇਲੇ ਕਬੱਡੀ ਨੌਜਵਾਨ ਚੰਨੇ ਨੇ ਪਾਈ ਹੈ। ਰੈਂਡੀ ਆਰਟਨ ਦੇ ਕਹਿੰਦੇ ਢੂਹੀ ਤੇ ਮੇਰੇ ਵੀਰੋ ਟੈਟੂ ਖਣਵਾਇਆ, ਉਹ ਤੋਂ ਬਾਅਦ ਕਹਿੰਦੇ ਪਾਲੇ ਨੇ ਖਣਵਾਇਆ, ਹੁਣ ਇਸ ਨੌਜਵਾਨ ਨੇ ਮੇਰੇ ਵੀਰੋ ਖਣਵਾਇਆ। ਇਹ ਸ਼ੌਂਕ ਹੈ, ਇਹ ਸ਼ੌਂਕ ਹੈ ਕਬੱਡੀ ਦੇ ਖਿਡਾਰੀਆਂ ਨੂੰ। ਮਹਿੰਗੇ ਮੁੱਲ ਦੀ ਗੱਲ ਹੁੰਦੀ ਹੈ, ਡਾਲਰਾਂ ਪੌਂਡਾਂ ਦੀ ਗੱਲ ਹੁੰਦੀ ਹੈ। ਕੋਈ ਸਮਾਂ ਸੀ ਮੇਰੇ ਵੀਰੋ ਬਜ਼ੁਰਗ ਬੈਠੇ ਹੈ, ਪੱਟਾਂ ਤੇ ਮੋਰਨੀਆਂ ਕਹਿੰਦੇ ਘੁੱਗੀਆਂ ਜਾਂ ਫਿਰ ਡੌਲਿਆਂ ਤੇ ਮੇਰੇ ਵੀਰੋ ਜਿਹੜੇ ਉੜਦੇ ਬਾਜ ਸਨ, ਪਰ ਅੱਜ ਤੇ ਕਹਿੰਦੇ ਮਹਿੰਗੇ ਮੁੱਲ ਦੇ ਟੈਟੂ ਖਣਵਾਏ ਜਾਂਦੇ ਐ। ਅੱਜ ਤੇ ਜਦ ਖਿਡਾਰੀ ਥੋੜਾ ਵਧੀਆ ਖੇਡਣ ਲੱਗ ਪੈਂਦਾ ਤੇ ਟੈਟੂ ਦਾ ਸ਼ੌਂਕ ਪੈ ਜਾਂਦਾ ਮੇਰੇ ਵੀਰੋ। ਔਰ ਅੱਜ ਹਰ ਇੱਕ ਦਰਸ਼ਕ ਨੂੰ ਜੱਗਾ ਪਟਵਾਰੀ ਜੀ ਝੁੰਦਾ ਵਾਲੇ ਸੌ ਰੁਪਈਆ ਮੇਰੇ ਵੀਰੋ ਸੋਨੂ khiranwali ਦੇ ਲਈ ਪੁੱਜਦਾ ਕਰਦੇ ਆ। ਉਧਰ ਦਲਵਿੰਦਰ ਸਿੰਘ ਜੀ ਬਾਗੜੀਆ ਆਸਟ੍ਰੇਲੀਆ ਤੋਂ ਜੇਤੂ ਟੀਮ ਦੇ ਲਈ ਪੰਜ ਸੌ ਰੁਪਈਏ ਦਾ ਮਾਨ ਸਨਮਾਨ ਪੁੱਜਦਾ ਕਰਦੇ ਆ। ਚਮਕੌਰ ਸਿੰਘ ਕੰਗਣਵਾਲ ਦਾ ਕਹਿੰਦੇ ਅੱਜ ਮੋਟਰਸਾਈਕਲ ਮੇਰੇ ਵੀਰੋ ਜਿਹੜਾ ਇੱਥੋਂ ਜਿੱਤ ਕੇ ਲੈ ਕੇ ਗਿਆ ਬੈਸਟ ਜਿਹੜਾ ਦਰਸ਼ਕ ਬਣ ਕੇ।
ਉਧਰ ਜੱਗਾ ਪਟਵਾਰੀ ਜੀ ਵੀ ਕਹਿੰਦੇ ਕੰਗਣਵਾਲ ਦੇ ਵਿੱਚ ਜੌਬ ਕਰਦੇ ਐ। ਸਾਡੇ ਪਟਵਾਰੀ ਸਾਹਿਬ ਦਿਦਾਰ ਸਿੰਘ ਜੀ, ਉਹ ਕਿਤੇ ਨਜ਼ਰ ਨਹੀਂ ਆ ਰਹੇ, ਇੱਕੀ ਤਰੀਕ ਨੂੰ ਸੱਦੇ ਆ ਮੇਰੇ ਵੀਰੋ। ਹਰਵੀਰ ਸਿੰਘ ਜੀ ਸਾਡੇ ਪਟਵਾਰੀ ਸਾਹਿਬ langrian ਵਾਲੇ, ਉਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ, ਉਹਨਾਂ ਨੇ ਵੱਡੇ ਮਾਣ ਸਨਮਾਨ ਭੇਜਦੇ ਆ। ਉੱਥੇ ਅਮਰਿੰਦਰ ਸਿੰਘ ਜੀ ਰਾਜੂ, ਉਹਨਾਂ ਵੀਰਾਂ ਦਾ ਵੀ ਧੰਨਵਾਦ ਹੈ। ਇਧਰ ਚੌਧਰੀ ਡੈਰੀ ਵਾਲੇ pali ਨੂੰ ਕਹਿੰਦੇ ਜਿਹੜਾ ਜਾਫੀ ਜੱਫਾ ਲਾਊ ਮੇਰੇ ਵੀਰ, ਉਹ ਵੱਡੇ ਮਾਣ ਸਨਮਾਨ ਪੁੱਜਦੇ ਕਰਨਗੇ। ਇਧਰ ਬੋਲਾਂ ਤੋਂ ਖੁਸ਼ ਹੋ ਕੇ ਵੀ ਵੱਡੇ ਮਾਣ ਸਨਮਾਨ ਆਏ ਹੈ ਚੌਧਰੀ ਡੈਰੀ ਵਾਲੇ ਵੀਰਾਂ ਵੱਲੋਂ, ਧੰਨਵਾਦ ਹੈ। ਸੌ ਰੁਪਿਆ ਜੋਗਿੰਦਰ ਸਿੰਘ ਜੀ ਢੀਂਡਸਾ ਸਾਹਿਬ, ਪ੍ਰਧਾਨ ਸਾਹਿਬ ਦੇ ਡੈਡੀ ਜੀ, ਇਹਨਾਂ ਬੋਲਾਂ ਤੋਂ ਖੁਸ਼ ਹੋ ਕੇ ਵੱਡਾ ਮਾਣ ਸਨਮਾਨ ਪੁੱਜਦਾ ਕਰਦੇ ਆ, ਧੰਨਵਾਦ ਕਰਦੇ ਆ। ਜਗਦੀਪ ਸਿੰਘ ਜੀ ਪਟਵਾਰੀ ਸੁੱਖੀ ਜੀ, ਕਿਹਦੇ ਲਈ ਹੈ ਮਾਣ ਸਨਮਾਨ? ਇਹ ਇਹਨਾਂ ਬੋਲਾਂ ਤੋਂ ਖੁਸ਼ ਹੋ ਕੇ ਮਾਣ ਸਨਮਾਨ ਪੁੱਜਦਾ ਕਰਦੇ ਆ ਜਗਦੀਪ ਸਿੰਘ ਜੀ ਪਟਵਾਰੀ, ਉਹਨਾਂ ਦਾ ਵੀ ਧੰਨਵਾਦ ਹੈ। fatehgarh channa ਦਾ pali ਇਸ ਵੇਲੇ ਕਬੱਡੀ ਪਾ ਕੇ ਵਾਪਸ ਗਿਆ ਆਪਣੀ ਟੀਮ ਦੇ ਲਈ, ਪੁਆਇੰਟ fatehgarh channa ਦੀ ਟੀਮ ਦੇ ਲਈ। ਜੇ ਅੱਜ ਦੇ ਮੈਚ ਵਧੀਆ ਲੱਗੇ langrian ਦੀ ਮੀਰੀ ਪੀਰੀ ਸਪੋਰਟਸ ਕਲੱਬ ਦੇ ਨਾਂ ਤੇ ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ ਦਰਸ਼ਕ ਵੀਰੋ।
ਜ਼ੋਰਦਾਰ ਤਾੜੀਆਂ ਬਈ, ਜ਼ੋਰਦਾਰ ਤਾੜੀਆਂ ਮਾਰੋ ਸਾਰੇ ਦਰਸ਼ਕ ਵੀਰ। ਬਹੁਤ ਬਹੁਤ ਧੰਨਵਾਦ। ਸਾਹ ਰੋਕ ਕੇ ਮੈਚ ਦੇਖ ਰਹੇ ਹੋ, ਜਿੱਥੇ ਕੋਈ ਖੜਾ ਬੈਠਾ ਹੈ ਉਸੇ ਥਾਂ ਬੈਠੇ ਹੋ। ਬਹੁਤ ਧੰਨਵਾਦ, ਬੜਾ ਉਤਸ਼ਾਹ ਦਿਖਾਇਆ ਡਿਸਪਲਿਨ ਦੇ ਵਿੱਚ ਰਹਿ ਕੇ। ਬਹੁਤ ਬਹੁਤ ਧੰਨਵਾਦ ਮੀਰੀ ਪੀਰੀ ਸਪੋਰਟਸ ਕਲੱਬ ਵੱਲੋਂ ਤੁਹਾਡਾ।
ਪਝੱਤਰ ਕਿਲੋ ਦੀਆਂ ਫਾਈਨਲ ਦੀਆਂ ਟੀਮਾਂ ਜਲਦੀ ਦੇ ਨਾਲ ਬਿਨਾਂ ਕਿਸੇ ਦੇਰੀ ਤੇ ਗਰਾਊਂਡ ਦੇ ਵਿੱਚ ਆ ਜਾਣ। ਲੈ ਵੀ ਪਿਆਰੇ ਮਾਨਵੀ ਵਾਲਿਆ, ਤੇਰਾ ਸਾਊਂਡ ਇੱਕ ਨੰਬਰ ਦਾ ਸਾਊਂਡ ਹੈ, ਸਵਾਦ ਆ ਗਿਆ ਅੱਜ ਇਸ ਖੇਡ ਮੈਦਾਨ ਦੇ ਵਿੱਚ ਆ ਕੇ ਨੌਜਵਾਨ ਹੈ। ਪਿਆਰਾ ਮਾਨਵੀ, ਬਹੁਤ ਵਧੀਆ ਸਾਊਂਡ ਹੈ। ਉਧਰ ਰਮਨ ਯੂਕੇ, ਗੁਰਵਿੰਦਰ ਯੂਕੇ, ਚੀਨਾ ਯੂਕੇ ਕਹਿੰਦੇ ਦੋ ਸੌ ਰੁਪਿਆ ਕਿਹਦੇ ਲਈ ਮਾਨ ਸਨਮਾਨ ਪੁੱਜਦੇ ਕਰਦੇ ਆ। ਇਧਰ ਵੇਖਦਾ ਵੀ ਇਸ ਕਬੱਡੀ ਤੇ ਦੋ ਸੌ ਰੁਪਿਆ ਲਾਉਂਦੇ ਆ। ਮੁਕਾਬਲਾ ਖੇਡ ਮੈਦਾਨ ਦੇ ਵਿੱਚ ਸਖਤ ਹੋ ਰਿਹਾ। ਇੱਕ ਪਾਸੇ khiranwali ਦੀ ਟੀਮ ਹੈ, ਦੂਸਰੇ ਪਾਸੇ ਕਹਿੰਦੇ ਮੇਰੇ ਵੀਰੋ ਟੀਮ fatehgarh channa ਦੀ ਹੈ। ਉਧਰ ਨੌਜਵਾਨ ਉਧਰ ਕਹਿੰਦੇ ਸਵੱਦੀ ਦੇ ਕਬੱਡੀ ਕੱਪ ਦਾ ਵੀ ਜਿਹੜਾ ਰਿਜ਼ਲਟ ਆ ਚੁੱਕਿਆ ਮੇਰੇ ਵੀਰੋ। ਵਰਿੰਦਰ ਦੌਧਰ ਕਹਿੰਦੇ ਬੈਸਟ ਜਾਫੀ ਬਣਿਆ ਤੇ ਨਾਲ ਕਹਿੰਦੇ ਬੈਸਟ ਰੇਡਰ ਗੱਗੂ ਦੌਧਰ ਵਾਲਾ ਬਣਿਆ। ਦੋ ਕੱਪਾਂ ਦਾ ਜਿਹੜਾ ਮੇਰੇ ਵੀਰੋ ਰਿਜ਼ਲਟ ਆ ਚੁੱਕਿਆ। ਕਮਲ ਸਿੰਘ ਉਧਰ ਧਨਾਸ ਦਾ ਵੀ ਆ ਗਿਆ। ਸਵੱਦੀ ਦੇ ਵਿੱਚ ਦੌਧਰ ਵਾਲੇ ਨੌਜਵਾਨਾਂ ਨੇ ਦੋ ਮੋਟਰਸਾਈਕਲ ਜਿੱਤੇ ਹੈ। ਵਰਿੰਦਰ ਨੇ ਕਹਿੰਦੇ ਇਸ ਮਹੀਨੇ ਦੇ ਵਿੱਚ ਦੋ ਮੋਟਰਸਾਈਕਲ ਜਿੱਤ ਲਏ ਹੈ। ਪਰ ਆਪਾਂ ਖੇਡ ਮੈਦਾਨ ਦੇ ਵਿੱਚ ਦੇਖਦੇ ਹਾਂ ਉਧਰ ਜੋਗਿੰਦਰ ਸਿੰਘ ਜੀ ਢੀਂਡਸਾ ਇਸ ਕਬੱਡੀ ਤੇ ਮੇਰੇ ਵੀਰੋ ਨੌਜਵਾਨ ਦੇ ਲਈ ਦੋ ਸੌ ਰੁਪਏ ਦਾ ਮਾਨ ਸਨਮਾਨ ਭੇਜਣਗੇ ਪ੍ਰਧਾਨ ਸਾਹਿਬ ਦੇ ਡੈਡੀ ਜੀ ਸੁਖਵਿੰਦਰ ਸਿੰਘ ਜੀ ਢੀਂਡਸਾ, ਉਹ ਵੀ ਮੇਰੇ ਵੀਰੋ ਮਾਨ ਸਨਮਾਨ ਪੁੱਜਦਾ ਕਰਦੇ ਆ।
ਰੁਪਿੰਦਰ ਜੀ, ਅਜੇ ਵੀ ਗੱਡੀਆਂ ਆ ਰਹੀਆਂ ਸਟੇਡੀਅਮ ਵੱਲ ਨੂੰ, ਮੈਨੂੰ ਤਾਂ ਇਹਦੀ ਵੀ ਜਾਣੀਆਂ ਸ਼ੁਰੂ ਹੋ ਗਈਆਂ।
ਹਾਂਜੀ,
ਬਹੁਤ ਵੱਡੀ ਲਾਈਨ ਗੱਡੀਆਂ, ਲੋਕ ਦੇਖਣ ਆ ਰਹੇ ਆ ਮੈਚਾਂ ਨੂੰ ਅਜੇ ਵੀ ਬਹੁਤ। ਦੇਖੋ
ਚੌਧਰੀ ਡੈਰੀ ਵੱਲੋਂ ਜਾਫੀ ਦੇ ਲਈ ਦੋ ਸੌ ਹੈ ਜਿਹੜੇ ਜਾਫੀ ਨੇ ਜੱਫਾ ਲਾਇਆ। ਸੁਖਵਿੰਦਰ ਸਿੰਘ ਜੀ ਢੀਂਡਸਾ ਸਾਹਿਬ, ਹਰਦੀਪ ਸਿੰਘ ਜੀ ਪਟਵਾਰੀ ਸਾਹਿਬ ਵੀ ਸੌ ਭੇਜਦੇ ਆ। ਸੁਖਵਿੰਦਰ ਸਿੰਘ ਜੀ ਢੀਂਡਸਾ ਸਾਹਿਬ ਵੀ ਸੌ ਰੁਪਏ ਦਾ ਮਾਨ ਸਨਮਾਨ ਪੁੱਜਦਾ ਕਰਦੇ ਆ। ਉਧਰ ਕਮਲ ਸਾਡਾ ਵੀਰ ਪ੍ਰਦੀਪ ਢਿੱਲੋਂ ਵੱਲੋਂ ਇੱਕ ਇੱਕ ਸੌ ਰੁਪਈਆ ਇਹਨਾਂ ਬੋਲਾਂ ਤੋਂ ਖੁਸ਼ ਹੋ ਕੇ ਆਇਆ। ਲੈ ਵੀ ਕਮਲ ਨੌਜਵਾਨਾਂ ਤੁਹਾਡਾ ਪਿਆਰ ਹੈ ਜਿਹੜਾ ਅੱਜ।
ਅਸੀਂ ਪੁੱਜੇ ਇੱਥੇ, ਤੁਸੀਂ ਬਠਿੰਡੇ ਦੇ ਵਿੱਚ ਸਾਨੂੰ ਸੱਦਣ ਲਈ ਪੁੱਜੇ ਸੀ, ਪਰ ਤੁਹਾਡਾ ਪਿਆਰ ਹੈ, ਇਸੇ ਤਰ੍ਹਾਂ ਪਿਆਰ ਪ੍ਰਮਾਤਮਾ ਬਣਾਈ ਰੱਖੇ। ਇਧਰ ਕਹਿੰਦੇ ਖੇਡ ਮੈਦਾਨ ਦੇ ਵਿੱਚ channa ਹੈ, ਦੂਸਰੇ ਪਾਸੇ ਰੋਮੀ ਹੈ। ਰੋਮੀ ਤੇ channa, ਰੋਮੀ ਤੇ channa, ਬੱਲੇ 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 ਬੱਲੇ, ਹੋ ਗਈ ਮਿੱਤਰੋ, ਸਵਾਦ ਆ ਗਿਆ, ਸਵਾਦ ਆ ਗਿਆ। ਸੁਖਵਿੰਦਰ ਸਿੰਘ ਜੀ ਢੀਂਡਸਾ ਸਾਹਿਬ ਸੌ ਦੋ ਸੌ ਰੁਪਿਆ ਭੇਜਦੇ ਆ। ਹਜ਼ਾਰ ਰੁਪਿਆ ਸਾਡੇ ਹਰਵੀਰ ਸਿੰਘ ਜੀ ਢੀਂਡਸਾ ਪਟਵਾਰੀ ਸਾਹਿਬ ਇੱਕ ਜੱਫੇ ਤੋਂ ਮੇਰੇ ਵੀਰੋ, ਇਸ ਜੱਫੇ ਤੋਂ ਖੁਸ਼ ਹੋ ਕੇ ਭੇਜਦੇ ਆ। ਹਰਵੀਰ ਸਿੰਘ ਜੀ ਪਟਵਾਰੀ ਸਾਹਿਬ ਹਜ਼ਾਰ ਰੁਪਏ ਦਾ ਮਾਨ ਸਨਮਾਨ ਪੁੱਜਦੇ ਕਰਦੇ ਆ। ਉਧਰ ਵੀ ਜੱਫਾ, ਇਧਰ ਵੀ ਜੱਫਾ, ਉਧਰ sultan ਦੀ ਕਬੱਡੀ ਹੈ। ਮੇਰਾ ਖਿਆਲ ਹੈ ਵੀ ਅਮਨੇ ਦਾ ਜੱਫਾ ਲੱਗਿਆ ਮੇਰੇ ਵੀਰੋ, ਅਮਨ ਨੇ ਜੱਫਾ ਲਾਇਆ। ਦਲਵਿੰਦਰ ਸਿੰਘ ਜੀ ਬਾਗੜੀ ਆਸਟ੍ਰੇਲੀਆ ਪੰਜ ਸੌ ਸੌ ਭੇਜਦੇ ਆ। ਹਰਵੀਰ ਸਿੰਘ ਜੀ ਸਵਾਦ ਆ ਗਿਆ ਅੱਜ ਤੇ, ਕਹਿੰਦੇ ਸਵਾਦ ਆ ਗਿਆ ਅੱਜ। ਪਟਵਾਰੀ ਯੂਨੀਅਨ ਕਹਿੰਦੇ ਪੰਜਾਬ ਇਸ ਇਲਾਕੇ ਦੇ ਵਿੱਚ ਮੇਰੇ ਵੀਰੋ ਚਾਰ ਮਹੀਨਿਆਂ ਦੀ ਜਿਹੜੀ ਹੈ ਆਪਣੀ ਕਮਾਈ ਇਸ ਖੇਡ ਕਬੱਡੀ ਉੱਪਰ ਲਾਉਂਦੀ ਹੈ। ਮੇਰਾ ਖਿਆਲ ਹੈ ਵੀ ਸ਼ਾਇਦ ਹੀ ਕੋਈ ਪੰਜਾਬ ਦੇ ਵਿੱਚ ਕੋਈ ਪਟਵਾਰੀ ਯੂਨੀਅਨ ਹੋਵੇ ਜਿਹੜੀ ਕਬੱਡੀ ਤੇ ਇੰਨਾ ਪੈਸਾ ਲਾਉਂਦੀ ਹੋਵੇ। ਇਹ ਪਹਿਲੀ ਯੂਨੀਅਨ ਹੈ। ਇਹਨਾਂ ਨੌਜਵਾਨਾਂ ਨੂੰ ਪ੍ਰਮਾਤਮਾ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ। ਮੈਚ ਸਮਾਪਤ ਹੈ, ਮੈਚ ਸਮਾਪਤ ਹੈ। fatehgarh channa ਦੀ ਟੀਮ ਦੇ ਪੁਆਇੰਟ ਨੇ ਸਾਢੇ ਬਾਰਾਂ, khiranwali ਦੀ ਟੀਮ ਦੇ ਪੁਆਇੰਟ ਨੇ ਸੋਲਾਂ। ਇਸ ਮੈਚ ਦੇ ਵਿੱਚੋਂ khiranwali ਦੀ ਟੀਮ ਜੇਤੂ ਰਹੀ ਹੈ। ਜੇ ਮੈਚ ਵਧੀਆ ਲੱਗਿਆ ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ।